ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI ਤੁਹਾਡੇ ਨਾਲ ਦੋ ਲਾਈਨਾਂ ਸਾਂਝੀਆਂ ਕਰਦੀ ਹਾਂ। ਜਿਹਦੇ ਹੱਥ ਵਿੱਚ ਛਤਰੀ ਤੇ ਖੇਡੇ ਬਾਬਾ ਤਾਸ਼, ਜਿਹੜਾ ਸਾਰਿਆਂ ਦੇ ਵਿੱਚੋਂ ਕੋਈ ਲੱਗਦਾ ਏ ਖਾਸ, ਜਿਹੜਾ ਸਾਰਿਆਂ ਦੇ ਵਿੱਚੋਂ ਕੋਈ ਲੱਗਦਾ ਏ ਖਾਸ, ਜਿਹਨੇ ਵੱਟ ਦੇ ਕੇ ਮੁੱਛਾਂ ਨੂੰ ਚੜਾਇਆ ਹੋਇਆ ਏ, ਜਿਹਨੇ ਵੱਟ ਦੇ ਕੇ ਮੁੱਛਾਂ ਨੂੰ ਚੜਾਇਆ ਹੋਇਆ ਏ, ਬਾਬਾ ਪੀ ਆਰ ਵੀਜ਼ੇ ਉੱਤੇ ਆਇਆ ਹੋਇਆ ਏ, ਉਹ ਪੀ ਆਰ ਵੀਜ਼ੇ ਉੱਤੇ ਆਇਆ ਹੋਇਆ ਏ। ਹੁਣ ਬੀਬੀਆਂ ਬਾਰੇ। ਜਿਹੜੀ ਪਾਰਕ ਦੇ ਵਿੱਚ ਕੱਲੀ ਰੋਈ ਜਾਂਦੀ ਏ, ਜਿਹੜੀ ਪਾਰਕ 'ਚ ਬੈਠੀ ਦੁੱਖ ਰੋਈ ਜਾਂਦੀ ਐ, ਜਿਹੜੀ ਹੰਝੂਆਂ ਦੇ ਹਾਰ ਪਰੋਈ ਜਾਂਦੀ ਐ, ਜਿਹੜੀ ਹੰਝੂਆਂ ਦੇ ਹਾਰ ਪਰੋਈ ਜਾਂਦੀ ਐ, ਜਿਹੜੀ ਦੋਹਤੇ ਅਤੇ ਪੋਤੇ ਦੀ ਸਤਾਈ ਹੋਈ ਐ, ਜਿਹੜੀ ਦੋਹਤੇ ਅਤੇ ਪੋਤੇ ਦੀ ਸਤਾਈ ਹੋਈ ਐ, ਉਹ ਵਿਜ਼ਟਰ ਵੀਜ਼ੇ ਉੱਤੇ ਆਈ ਹੋਈ ਐ, ਉਹ ਵਿਜ਼ਟਰ ਵੀਜ਼ੇ ਉੱਤੇ ਆਈ ਹੋਈ ਐ। ਹਾਂ, ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ RUPINDER RIMPI, thank you.